ਭਾਈ ਅੰਮ੍ਰਿਤਪਾਲ ਮਹਿਰੋਂ ਦਾ ਦਿਲੋਂ ਧੰਨਵਾਦ ਹੈ ਬਾਬਾ ਜੀ, ਜਿਹੜੀ ਸਿੰਘਾਂ ਨੇ ਇਹ ਬਈਅਣ ਗੱਡੀ ਚਾੜੀ ਆ। ਤੇ ਹਰ ਇੱਕ ਪੰਜਾਬੀ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਖੜਨਾ ਚਾਹੀਦਾ, ਜਿਨ੍ਹਾਂ ਦੇ ਘਰਾਂ 'ਚ ਬੱਚੇ ਨੇ, ਧੀਆਂ ਭੈਣਾਂ ਨੇ, ਜਿਹੜੇ ਚਾਹੁੰਦੇ ਨੇ ਪੰਜਾਬ ਗੁਰੂਆਂ ਪੀਰਾਂ ਦੀ ਪੈੜਾਂ ਤੇ ਚੱਲੇ, ਸਾਡੇ ਬੱਚੇ ਸਾਡੇ ਸ਼ਹੀਦਾਂ ਦੀ ਪੈੜਾਂ ਤੇ ਚੱਲਣ, ਸਾਡੇ ਇਤਿਹਾਸ ਤੋਂ ਸਿੱਖਣ, ਨਾ ਕਿ ਇਹਨਾਂ ਗੰਦਾਂ ਤੋਂ ਲੱਚਰਤਾ ਫੈਲਾਉਣ ਵਾਲਿਆਂ ਤੋਂ। ਇਹ ਇਕੱਲੇ ਕੁੜੀਆਂ ਦੀ ਗੱਲ ਨਹੀਂ ਹੈਗੀ, ਅਸੀਂ ਬਥੇਰੇ ਮੁੰਡੇ ਵੀ ਦੇਖਦੇ ਹਾਂ, ਬਥੇਰੇ ਪੇਜ ਨੇ ਹਨਾ, ਅੱਜ ਅਸੀਂ ਸ਼ੇਅਰ ਕਰਦੇ ਹਾਂ ਨਾ, ਜਿਹੜੇ ਗਾਲਾਂ ਕੱਢਦੇ ਨੇ, ਗੰਦ ਬੋਲਦੇ ਨੇ ਬਹੁਤ ਜ਼ਿਆਦਾ, ਬਾਹਰ ਤੋਂ ਵੀ ਵੀਡੀਓਜ਼ ਪੈਂਦੀਆਂ ਨੇ। ਬਾਈ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ, ਇਹਨਾਂ ਨੂੰ ਇਹ ਇਹ ਸਿਸਟਮ ਬੰਦ ਹੋਣਾ ਚਾਹੀਦਾ, ਬਹੁਤ ਗੰਦਾ ਅਸਰ ਪੈਂਦਾ ਆ, ਠੀਕ ਹੈ। ਕਿਉਂਕਿ ਜਿਹੜੇ ਪੰਜਾਬ ਦੇ ਲੋਕਾਂ ਦਾ ਕਿਰਦਾਰ ਆ ਨਾ, ਬਹੁਤ ਉੱਚਾ ਸੁੱਚਾ ਆ। ਸੋਸ਼ਲ ਮੀਡੀਆ ਦਾ ਟਾਈਮ ਹੈਗਾ, ਅਸੀਂ ਮੰਨਦੇ ਆ ਭਾਈ, ਪਰ ਇੱਕ ਚੀਜ਼ ਦੀ ਲਿਮਿਟ ਹੁੰਦੀ ਆ ਸਮਾਜ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ, ਕੱਲ੍ਹ ਨੂੰ ਸਾਡੇ ਬੱਚੇ ਕੀ ਸਿੱਖਣਗੇ। ਇਹ ਥੋੜੀ ਆ ਗਿਆ ਵੀ ਫੋਨ ਹੱਥ 'ਚ ਆ ਗਿਆ ਵੀ ਪਾ ਲਓ ਗੰਦ ਸਾਰਾ ਦਿਨ ਹੈ ਨਾ, ਬੋਲੀ ਜਾਓ ਹੈ ਨਾ, ਸ਼ਾਰਟਕਟ ਲੱਭ ਲਓ ਭਾਈ, ਗਾਲਾਂ ਕੱਢ ਲਓ ਫੋਨ ਦੇ ਅੰਦਰ ਹੈ ਨਾ। ਕੁੜੀਆਂ ਵੀ ਮੁੰਡੇ ਸਾਰੇ ਹੀ ਕਰਦੇ ਨੇ, ਅਸੀਂ ਦੇਖਦੇ ਹਾਂ, ਪਰ ਜਿਹੜਾ ਇਹ ਕੰਮ ਹੋਇਆ ਨਾ, ਇਹ ਨੱਥ ਪਾਊਗਾ ਇਸ ਗੰਦ ਨੂੰ। ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੋਇਆ ਆ। ਤੇ ਰਹੀ ਗੱਲ ਕੇਸਾਂ ਦੀ ਤੇ ਜੇਲ੍ਹਾਂ ਦੀ, ਤੇ ਮਰਦ ਜੇਲ੍ਹਾਂ 'ਚ ਜਾਇਆ ਕਰਦੇ ਨੇ, ਤੇ ਜਿਹੜੇ ਚੜ੍ਹਦੀ ਕਲਾ ਵਾਲੇ ਕੰਮ ਕਰਕੇ ਜਾਇਆ ਕਰਦੇ ਨੇ ਨਾ, ਉਹਨਾਂ ਦੀ ਜੇਲ੍ਹਾਂ 'ਚ ਵੀ ਚੜ੍ਹਦੀ ਕਲਾ ਹੁੰਦੀ ਆ। ਤੇ ਅਸੀਂ ਨਾਲ ਖੜੇ ਆ ਭਰਾ ਦੀ, ਭਰਾ ਦੇ ਜਦੋਂ ਵੀ ਸਾਨੂੰ ਸਾਡੇ ਸਾਡੀ ਕਿਤੇ ਲੋੜ ਹੋਊਗੀ ਅਸੀਂ ਹਾਜ਼ਰ ਹੋਵਾਂਗੇ। ਤੇ ਸਾਰਿਆਂ ਨੂੰ ਨਾਲ ਖੜਨ ਦੀ ਲੋੜ ਅੱਜ। ਤੇ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੋਇਆ ਆ। ਤੇ ਹੁਣ ਬਾਬਾ ਮਿਹਰ ਕਰੇ ਵੀ ਇਸ ਗੰਦ ਨੂੰ ਨਾ ਨੱਥ ਪਵੇ ਪੰਜਾਬ ਦੇ ਅੰਦਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਅੰਮ੍ਰਿਤਪਾਲ ਮਹਿਰੋਂ ਦਾ ਦਿਲੋਂ ਧੰਨਵਾਦ ਹੈ ਬਾਬਾ ਜੀ, ਜਿਹੜੀ ਸਿੰਘਾਂ ਨੇ ਇਹ ਬਈਅਣ ਗੱਡੀ ਚਾੜੀ ਆ। ਤੇ ਹਰ ਇੱਕ ਪੰਜਾਬੀ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਖੜਨਾ ਚਾਹੀਦਾ, ਜਿਨ੍ਹਾਂ ਦੇ ਘਰਾਂ 'ਚ ਬੱਚੇ ਨੇ, ਧੀਆਂ ਭੈਣਾਂ ਨੇ, ਜਿਹੜੇ ਚਾਹੁੰਦੇ ਨੇ ਪੰਜਾਬ ਗੁਰੂਆਂ ਪੀਰਾਂ ਦੀ ਪੈੜਾਂ ਤੇ ਚੱਲੇ, ਸਾਡੇ ਬੱਚੇ ਸਾਡੇ ਸ਼ਹੀਦਾਂ ਦੀ ਪੈੜਾਂ ਤੇ ਚੱਲਣ, ਸਾਡੇ ਇਤਿਹਾਸ ਤੋਂ ਸਿੱਖਣ, ਨਾ ਕਿ ਇਹਨਾਂ ਗੰਦਾਂ ਤੋਂ ਲੱਚਰਤਾ ਫੈਲਾਉਣ ਵਾਲਿਆਂ ਤੋਂ। ਇਹ ਇਕੱਲੇ ਕੁੜੀਆਂ ਦੀ ਗੱਲ ਨਹੀਂ ਹੈਗੀ, ਅਸੀਂ ਬਥੇਰੇ ਮੁੰਡੇ ਵੀ ਦੇਖਦੇ ਹਾਂ, ਬਥੇਰੇ ਪੇਜ ਨੇ ਹਨਾ, ਅੱਜ ਅਸੀਂ ਸ਼ੇਅਰ ਕਰਦੇ ਹਾਂ ਨਾ, ਜਿਹੜੇ ਗਾਲਾਂ ਕੱਢਦੇ ਨੇ, ਗੰਦ ਬੋਲਦੇ ਨੇ ਬਹੁਤ ਜ਼ਿਆਦਾ, ਬਾਹਰ ਤੋਂ ਵੀ ਵੀਡੀਓਜ਼ ਪੈਂਦੀਆਂ ਨੇ। ਬਾਈ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ, ਇਹਨਾਂ ਨੂੰ ਇਹ ਇਹ ਸਿਸਟਮ ਬੰਦ ਹੋਣਾ ਚਾਹੀਦਾ, ਬਹੁਤ ਗੰਦਾ ਅਸਰ ਪੈਂਦਾ ਆ, ਠੀਕ ਹੈ। ਕਿਉਂਕਿ ਜਿਹੜੇ ਪੰਜਾਬ ਦੇ ਲੋਕਾਂ ਦਾ ਕਿਰਦਾਰ ਆ ਨਾ, ਬਹੁਤ ਉੱਚਾ ਸੁੱਚਾ ਆ। ਸੋਸ਼ਲ ਮੀਡੀਆ ਦਾ ਟਾਈਮ ਹੈਗਾ, ਅਸੀਂ ਮੰਨਦੇ ਆ ਭਾਈ, ਪਰ ਇੱਕ ਚੀਜ਼ ਦੀ ਲਿਮਿਟ ਹੁੰਦੀ ਆ ਸਮਾਜ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ, ਕੱਲ੍ਹ ਨੂੰ ਸਾਡੇ ਬੱਚੇ ਕੀ ਸਿੱਖਣਗੇ। ਇਹ ਥੋੜੀ ਆ ਗਿਆ ਵੀ ਫੋਨ ਹੱਥ 'ਚ ਆ ਗਿਆ ਵੀ ਪਾ ਲਓ ਗੰਦ ਸਾਰਾ ਦਿਨ ਹੈ ਨਾ, ਬੋਲੀ ਜਾਓ ਹੈ ਨਾ, ਸ਼ਾਰਟਕਟ ਲੱਭ ਲਓ ਭਾਈ, ਗਾਲਾਂ ਕੱਢ ਲਓ ਫੋਨ ਦੇ ਅੰਦਰ ਹੈ ਨਾ। ਕੁੜੀਆਂ ਵੀ ਮੁੰਡੇ ਸਾਰੇ ਹੀ ਕਰਦੇ ਨੇ, ਅਸੀਂ ਦੇਖਦੇ ਹਾਂ, ਪਰ ਜਿਹੜਾ ਇਹ ਕੰਮ ਹੋਇਆ ਨਾ, ਇਹ ਨੱਥ ਪਾਊਗਾ ਇਸ ਗੰਦ ਨੂੰ। ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੋਇਆ ਆ। ਤੇ ਰਹੀ ਗੱਲ ਕੇਸਾਂ ਦੀ ਤੇ ਜੇਲ੍ਹਾਂ ਦੀ, ਤੇ ਮਰਦ ਜੇਲ੍ਹਾਂ 'ਚ ਜਾਇਆ ਕਰਦੇ ਨੇ, ਤੇ ਜਿਹੜੇ ਚੜ੍ਹਦੀ ਕਲਾ ਵਾਲੇ ਕੰਮ ਕਰਕੇ ਜਾਇਆ ਕਰਦੇ ਨੇ ਨਾ, ਉਹਨਾਂ ਦੀ ਜੇਲ੍ਹਾਂ 'ਚ ਵੀ ਚੜ੍ਹਦੀ ਕਲਾ ਹੁੰਦੀ ਆ। ਤੇ ਅਸੀਂ ਨਾਲ ਖੜੇ ਆ ਭਰਾ ਦੀ ਭਰਾ ਦੇ ਜਦੋਂ ਵੀ ਸਾਨੂੰ ਅ, ਸਾਡੇ ਸਾਡੀ ਕਿਤੇ ਲੋੜ ਹੋਊਗੀ, ਅਸੀਂ ਹਾਜ਼ਰ ਹੋਵਾਂਗੇ। ਤੇ ਸਾਰਿਆਂ ਨੂੰ ਨਾਲ ਖੜਨ ਦੀ ਲੋੜ ਅੱਜ। ਤੇ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੋਇਆ ਆ, ਤੇ ਹੁਣ ਬਾਬਾ ਮਿਹਰ ਕਰੇ ਵੀ ਇਸ ਗੰਦ ਨੂੰ ਨਾ ਨੱਥ ਪਵੇ ਪੰਜਾਬ ਦੇ ਅੰਦਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।